ਹੁਣ ਆਪਾਂ ਇਹ ਦੇਖਣੀ, ਆਪਾਂ ਥਾਰ ਲੈਣੀ ਹੈ। ਥਾਰ ਇੱਕ ਵਾਰੀ ਆ ਜੇ, ਫਿਰ ਆਪਾਂ ਉਹ ਡਿਸੀਜਨ ਉਹਨੂੰ ਚਲਾ ਕੇ ਫਿਰ ਡਿਸੀਜਨ ਲਾਂਗੇ ਸਕਾਰਪੀਓ ਕਿ ਥਾਰ। ਹੁਣ ਤੁਹਾਨੂੰ ਫਲੈਟ ਵੀ ਦਿਖਾਉਂਦੇ ਆ ਜੀ। ਸਮਝ ਗਿਆ ਤੁਸੀਂ ਗੁੱਸਾ ਕਰ ਰਹੇ ਹੋ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਰੇਸ ਫੜਦੀ ਝੋਨੇ ਨੇ ਇੱਕਦਮ। ਤੇ ਅੱਜ ਮੈਂ ਤੇ ਇਬਾਦਤ ਬੈਠੇ ਗੱਡੀ ਦੇ ਪਿੱਛੇ, ਕਿਉਂਕਿ ਅੱਗੇ ਕਿਰਨ ਮੈਮ ਤੇ ਕਿਰਨ, ਦੋ ਕਿਰਨ ਅੱਗੇ ਬੈਠੇ ਨੇ ਦੋਨੋਂ, ਤੇ ਮੈਮ ਗੱਡੀ ਦੀ ਰਾਈਡ ਲੈ ਰਹੇ ਨੇ। ਡੈਫੀਨੇਟਲੀ ਮੈਮ ਆਟੋਮੈਟਿਕ ਗੱਡੀ ਚਲਾ ਕੇ ਦੇਖਣਾ ਚਾਹੁੰਦੇ ਸੀ। ਸੋ ਮੈਮ ਕੋਲ ਜਿਹੜੀ ਗੱਡੀ ਹੈਗੀ ਏ, ਉਹ ਇਸ ਤੋਂ ਵੀ ਖਤਰਨਾਕ ਗੱਡੀ ਏ, ਉਹ ਗੁਰਖਾ।
ਗੁਰਖਾ, ਹਾਂ।
ਤੇ ਮੈਮ ਕਹਿੰਦੇ ਵੀ ਮੈਂ ਆਟੋਮੈਟਿਕ ਮੈਮ ਨੇ ਕਦੇ ਚਲਾਈ ਨਹੀਂ ਸੀ, ਫਿਰ ਮੈਮ ਨੇ ਰਾਈਡ ਲੈਣੀ ਹੈ ਆਟੋਮੈਟਿਕ ਦੀ। ਫਿਰ ਮੈਮ ਪਲਾਨ ਕਰ ਰਹੇ ਨੇ ਵੀ ਕਿਹੜੀ ਲਿੱਤੀ ਜਾਵੇ, ਸਕਾਰਪੀਓ ਜਾਂ ਥਾਰ, ਉਸ ਦੇ ਅਕੋਰਡਿੰਗ ਆਪਾਂ ਦੇਖ ਲਾਂਗੇ। ਤੇ ਹੁਣ ਬੇਸਿਕਲੀ ਤੁਹਾਨੂੰ ਪਤਾ ਕਿ ਆਪਾਂ ਫਲੈਟ ਲੈ ਲਿਆ ਇੱਕ ਹੋਰ, ਉਹਦੇ ਬਾਰੇ ਜਿਹੜੀ ਤੁਹਾਨੂੰ ਡਿਸਕਸ਼ਨ ਕਰਨੀ ਸੀ। ਆਪਾਂ ਉੱਥੇ ਆਪਣਾ ਆਫਿਸ ਕਰਨ ਲੱਗਿਆ ਸ਼ਿਫਟ, ਜਿਵੇਂ ਆਫਿਸ, ਕਲਾਸਿਸ, ਸਾਰਾ ਕੁਝ ਉੱਥੇ ਹੀ ਹੋਏਗਾ। ਘਰ ਨੂੰ ਆਪਾਂ ਥੋੜਾ ਕਨੈਕਟ ਤੋੜ ਦਾਂਗੇ, ਕਿਉਂਕਿ ਆਇਆ ਗਿਆ ਕਈ ਵਾਰ ਹੋ ਜਾਂਦਾ ਹੈ ਹਨਾ, ਫੈਮਿਲੀ ਹੁੰਦੀ ਹੈ, ਉਹ ਬੜਾ ਦਿੱਕਤ ਆਉਂਦੀ ਸੀ। ਸੋ ਹੁਣ ਉਹਦੇ ਵਾਸਤੇ ਆਪਾਂ ਸਮਾਨ ਲੈਣ ਚੱਲੇ ਹਾਂ, ਕੁਝ ਟੇਬਲਸ, ਕੁਝ ਚੇਅਰਸ ਹਨਾ। ਅਸੀਂ ਦੇਖ ਲਿਆ ਵੀ ਕੀ ਕੁਝ ਕਰਾਉਣਾ ਕੰਮ, ਉਹ ਕੰਮ ਹੋਣ ਵਾਲਾ ਤਾਂ ਹੈਗਾ ਥੋੜਾ, ਪਰ ਥੋੜਾ ਥੋੜਾ ਕਰਦੇ ਕਾਫੀ ਹੋ ਜਾਂਦਾ। ਸੋ ਉਸ ਦੇ ਅਕੋਰਡਿੰਗ ਪਹਿਲਾਂ ਆਪਾਂ ਸਮਾਨ ਲੈ ਲਈਏ, ਕੁਝ ਟੇਬਲ ਚੇਅਰਸ ਦੇਖ ਲਈਏ। ਇੱਕ ਟੇਬਲ ਤਾਂ ਲੈ ਲਿਆ, ਇੱਕ ਟੇਬਲ ਹੋਰ ਦੇਖਣ ਲੱਗੇ ਹਾਂ, ਤੇ ਥੋੜਾ ਜਿਹਾ ਕਿਤੇ ਪੇਂਟ ਕਰਾਉਣਾ ਹੈ ਉਹ ਵੀ ਦੇਖ ਲਾਂਗੇ, ਕਿੱਥੇ ਵਾਲਪੇਪਰ ਲਗਾਣੇ ਨੇ ਉਹ ਵੀ ਦੇਖ ਲਾਂਗੇ, ਉਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਇੱਕ ਮੋਟਾ ਮੋਟਾ ਸਮਾਨ ਖਰੀਦ ਲਈਏ ਆਪਾਂ, ਫਿਰ ਕਰਦੇ ਹਾਂ ਸ਼ਿਫਟ।
ਆਹ ਵਾਲੀ ਆ ਜਿਹੜੀ ਆ ਵੇਖੋ, ਕਿੰਨੀ ਸੋਹਣੀ ਬਣ ਰਹੀ ਹੈ,
ਹਾਂ, ਇਧਰ ਮੈਕਡੋਨਲਡਸ ਆ ਰਿਹਾ ਸੱਚ, ਇਧਰ ਆ ਰਿਹਾ, ਕਾਫੀ ਕੁਝ ਆ ਰਿਹਾ, ਇਹ ਨਵੇਂ ਬਣ ਗਏ ਨੇ।
ਸਭ ਕੁਝ ਹੀ ਆਊਗਾ ਹੁਣ ਇੰਨਾ ਵੱਡਾ ਕੰਪਲੈਕਸ ਹੈ।
ਹਨਾ।
ਸਹੀ ਗੱਲ ਹੈ।
ਕਿੰਨੀ ਸੋਹਣੀ ਮਾਰਕੀਟ ਬਣ ਰਹੀ ਹੈ ਵੀ ਸਾਰੀ ਇਹ।
ਬਹੁਤ ਸੋਹਣਾ, ਇਹ ਪੂਰਾ ਏਰੀਆ ਬਹੁਤ ਸੋਹਣਾ ਡਿਵੈਲਪ ਹੋ ਗਿਆ।
ਬਸ ਇੱਕ ਨਿੱਜਾ ਜਿਹੜੀ ਛੱਜੂ ਮਾਜਰੇ ਦੀ ਜਿਹੜੀ ਰੋਡ ਆ ਨਾ, ਬਹੁਤ।
ਵੈਸੇ ਪਾਣੀ ਦੀ ਪ੍ਰੋਬਲਮ ਇੱਥੇ ਵੀ ਹੈ, ਇੱਥੇ ਵੀ ਪਾਣੀ ਬਹੁਤ
ਪਾਣੀ ਇੱਥੇ ਵੀ, ਮੈਂ ਪਾਣੀ ਨਾ ਸਾਰੀ ਥਾਂ ਤੇ ਖੜ ਜਾਣਾ।
ਸਭ ਜਗ੍ਹਾ ਹੀ ਹੈ, ਚੰਡੀਗੜ੍ਹ ਵੀ ਹੈ।
ਚੰਡੀਗੜ੍ਹ ਵੀ ਚਲ ਜਾਓ ਮੈਮ, ਹਰ ਇੱਕ ਥਾਂ ਤੇ ਪਾਣੀ ਦੀ ਪ੍ਰੋਬਲਮ ਆ।
ਪਾਣੀ ਦੀ ਪ੍ਰੋਬਲਮ ਤਾਂ ਆ ਜਾਂਦੀ ਕਿਉਂਕਿ ਨਾ
ਇੱਧਰ ਦੇਖੋ,
ਮੈਮ ਦੇਣਗੇ। ਮੈਮ ਦੱਸੋ ਰਿਵਿਊ ਆਟੋਮੈਟਿਕ ਦਾ ਕਿੱਦਾਂ ਲੱਗਿਆ ਤੁਹਾਨੂੰ,
ਕੰਟੇਨ ਚਲਾ ਰਿਹਾ।
ਬਹੁਤ ਜ਼ਿਆਦਾ ਵਧੀਆ ਗੱਡੀ ਹੈਗੀ automatic, very nice, very comfortable to drive.
ਹੈਨਾ? ਹਾਂਜੀ ਹਾਂਜੀ,
ਤੇ ਬਟ ਇਹ ਹੈ ਕਿ ਆਬਵੀਅਸਲੀ ਸਾਨੂੰ ਇੰਨੀ ਪੁਰਾਣੀ ਆਦਤ ਪਈ ਹੁੰਦੀ ਹੈ ਨਾ ਉਹ ਵਾਲੀ ਗੀਅਰਸ ਵਾਲੀ ਗੱਡੀ ਦੀ,
ਗੀਅਰ, ਹਾਂਜੀ
ਗੇਟਸ ਵਾਲੇ।
ਇੱਕ ਅੱਧਾ ਦਿਨ ਲੱਗਦਾ, ਪਰ ਅੱਜ ਮੈਂ ਬਹੁਤ ਕੰਫਰਟੇਬਲ ਫੀਲ ਕਰ ਰਹੀ ਹਾਂ, ਮਜ਼ਾ ਆ ਗਿਆ ਚਲਾ ਕੇ।
ਜੀ।
ਹਾਂ,
ਕੱਲ ਵੀ ਮੈਮ ਨੇ ਡਰਾਈਵ ਕੀਤੀ ਸੀ, ਬਟ ਅੱਜ
ਕੱਲ ਫਸਟ ਡੇ ਨਾ।
ਬਹੁਤ ਸਮੂਥ ਸਮੂਥ ਡਰਾਈਵ ਹੈ, ਬਹੁਤ ਸਮੂਥ ਹੈ। ਤੇ ਮੇਰੇ ਜੋ ਮਿਸਕਨਸੈਪਸ਼ਨ ਸੀ ਨਾ ਆਟੋਮੈਟਿਕ ਗੱਡੀ ਦੇ, ਉਹ ਵੀ
ਬਿਲਕੁਲ
ਹੂੰ ਹੂੰ
ਦੂਰ ਹੋ ਗਏ, ਕਿਉਂਕਿ ਮੈਨੂੰ ਸੀਗਾ ਕਿ ਬ੍ਰੇਕ ਬਹੁਤ ਡਿਫਿਕਲਟ ਹੈ ਇਹਦੀ ਲਾਣੀ, ਬਟ ਬਹੁਤ ਸਮੂਥ ਹੈ।
ਹੂੰ।
ਯਾ ਦੇਖੋ ਜੀ,
ਫੀਚਰਸ ਬਹੁਤ ਅੱਛੇ ਹੈ ਸਕਾਰਪੀਓ ਦੇ ਤਾਂ, Amazing amazing.
ਸਹੀ ਗੱਲ ਹੈ। Amazing features, features ਦਾ ਤਾਂ ਮੈਂ ਵੀ ਬੜਾ ਦੀਵਾਨਾ ਮੈਮ ਇਹਦਾ।
ਬਸ ਇੱਕ ਆਟੋ ਵਾਲਾ ਮੈਨੂੰ ਥੋੜਾ ਜ਼ਿਆਦਾ, ਜਿੱਦਾਂ ਤੁਹਾਨੂੰ ਪਸੰਦ ਨਹੀਂ ਨਾ, ਮੈਨੂੰ ਵੀ ਆਟੋ ਵਾਲਾ ਜ਼ਿਆਦਾ
ਨਹੀਂ,
ਉਹ ਜਿਹੜਾ ਆਟੋਮੈਟਿਕ ਗੱਡੀ ਬੰਦ ਹੋ ਜਾਂਦੀ, ਹਾਂ, ਉਹ ਮੈਨੂੰ ਹੀ ਨਹੀਂ ਪਸੰਦ ਹੈਗਾ।
ਪਸੰਦ ਨਹੀਂ ਹੈ। ਆਟੋਮੈਟਿਕ ਬੰਦ ਹੋ ਜਾਂਦੀ ਹਾਂ, ਪਰ ਉਹ ਵੀ ਇੱਕ ਬਣ ਜਾਊਗਾ ਕਿ ਜਿੱਦਾਂ ਸਟਾਰਟ ਕੀਤਾ ਤੁਸੀਂ ਆਟੋ ਕੱਟ ਕਰ ਦਿਓ,
ਨਾਲ ਹੀ
ਕੱਟ ਕਰ ਦੋ।
ਪਰ ਉਹ ਹਜੇ ਉਹਦੀ ਆਦਤ ਨਹੀਂ ਬਣੀ ਨਾ ਮੈਨੂੰ,
ਬਿਲਕੁਲ ਬਿਲਕੁਲ, ਉਹ ਮੇਰੀ ਵੀ ਨਹੀਂ ਬਣੀ ਹੋਈ ਹਾਲੇ ਆਦਤ ਮੈਮ। ਉਹ ਜਦੋਂ ਬ੍ਰੇਕ ਮਾਰਦੇ ਉਦੋਂ ਹੀ ਯਾਦ ਆਉਂਦਾ, ਫਸਟ ਬ੍ਰੇਕ ਤੇ ਯਾਦ ਆਉਂਦਾ।
ਉਦੋਂ ਹੀ ਯਾਦ ਆਉਂਦਾ ਹੈ, ਜਦੋਂ ਬੰਦ ਹੁੰਦੀ ਉਦੋਂ ਯਾਦ ਆਉਂਦਾ ਹੈ।
ਇਹ ਸਹੀ ਗੱਲ ਹੈ।
ਮੈਮ ਨੇ ਤਾਂ ਪਾਸ ਕਰਤੀ ਗੱਡੀ, ਹੁਣ ਆਪਾਂ ਇਹ ਦੇਖਣੀ ਆਪਾਂ ਥਾਰ ਲੈਣੀ ਹੈ। ਥਾਰ ਇੱਕ ਵਾਰੀ ਆ ਜੇ, ਥਾਰ ਦੇ ਜਿਹੜੀ 5 ਡੋਰ ਹੈ ਰੋਕਸ, ਥਾਰ ਰੋਕਸ, ਉਹ ਇੱਕ ਵਾਰੀ ਇੱਥੇ ਟੈਸਟ ਡਰਾਈਵ ਲਈ ਅਵੇਲੇਬਲ ਹੋ ਜੇ। ਅੱਜ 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 ਸੌਰੀ ਸੌਰੀ, ਫਿਰ ਆਪਾਂ ਉਹ ਡਿਸੀਜਨ ਉਹਨੂੰ ਚਲਾ ਕੇ ਫਿਰ ਡਿਸੀਜਨ ਲਾਂਗੇ ਸਕਾਰਪੀਓ ਕੇ ਥਾਰ। ਹੂੰ
ਪਾਕਟ ਫਰੈਂਡਲੀ ਹੁੰਦੀ ਹੈ। ਤੁਸੀਂ ਫਿਰ ਮੈਂ ਉਹ ਬਣਾਓਗੇ ਤਾਂ ਫਿਰ ਓਵਰ ਬਜਟ ਹੋ ਜਾਂਦਾ।
ਹੂੰ ਹੂੰ
ਬਜਟ ਕਿਸ ਬਜਟ ਦੇ ਹਿਸਾਬ ਨਾਲ ਹੈ ਚੀਜ਼।
ਠੀਕ ਹੈ। ਟੇਬਲ ਚੇਅਰਾਂ ਆਪਾਂ ਦੇਖ ਲਈਆਂ ਜੀ, ਪਰ ਪਸੰਦ ਨਹੀਂ ਆਈਆਂ। ਉਹ ਪਸੰਦ ਦਾ ਕੀ ਸੀ, ਬਹੁਤ ਮਟੀਰੀਅਲ ਥੋੜਾ ਜਿਹਾ ਗੜਬੜਾ ਰਿਹਾ ਸੀ। ਤੇ ਆਪਾਂ ਇੱਕ ਹੋਰ ਥਾਂ ਤੇ ਵੀ ਚੱਲੇ ਹਾਂ ਟੇਬਲ ਚੇਅਰਸ ਦੇਖਣ। ਉਸ ਤੋਂ ਪਹਿਲਾਂ ਹਾਂਜੀ ਮੈਮ, ਨਹੀਂ ਸ਼ਾਇਦ ਨਹੀਂ ਹੈ, ਆਪਾਂ ਲੈਫਟ ਹੀ ਜਾਣਾ ਪੈਣਾ।
ਰਾਈਟ ਹੋਏਗਾ ਐਗਜ਼ਿਟ? ਨਹੀਂ ਨਾ, ਉੱਧਰੋਂ ਜਾਣਾ।
ਹਾਂਜੀ, ਤੇ ਆਪਾਂ ਹੁਣ ਚੱਲੀਏ ਇੱਕ ਹੋਰ ਜਗ੍ਹਾ ਤੇ ਟੇਬਲ ਚੇਅਰਾਂ ਤੋਂ ਪਹਿਲਾਂ। ਮੈਮ ਨੂੰ ਤੇ ਕਿਰਨ ਨੂੰ ਦੋਨਾਂ ਨੂੰ ਉੱਥੇ ਕੰਮ ਹੈ, ਫਿਰ ਆਪਾਂ ਰਾਮ ਦਰਬਾਰ ਚੱਲਦੇ ਹਾਂ। ਉੱਥੋਂ ਟੇਬਲ ਚੇਅਰਾਂ ਵੀ ਦੇਖਣਾ, ਕੁਝ ਲਾਈਟਸ ਵਗੈਰਾ ਵੀ ਦੇਖ ਲੈਂਦੇ ਹਾਂ, ਜੇ ਤੁਹਾਨੂੰ ਲਾਈਟਾਂ ਵਧੀਆ ਮਿਲ ਜਾਂਦੀਆਂ ਕੋਈ, ਉਹ ਵੀ ਡੈਕੋਰੇਟਿਵ ਹੁੰਦੀਆਂ ਨੇ।
ਹਾਂ, ਉੱਥੇ ਰਾਮ ਦਰਬਾਰ ਚ ਲਾਈਟਸ ਵੀ ਹੁੰਦੀਆਂ ਨੇ ਨਾ, ਫੈਂਸੀ ਲਾਈਟਸ।
ਹਾਂ, ਉੱਥੇ ਚੱਲਦੇ ਹਾਂ, ਉਹ ਸਿਸਟਮ ਵਧੀਆ ਬਣ ਜਾਣਾ। ਇਬਾਦਤ, ਮੰਮੀ ਕਿੱਥੇ ਆਏ ਨੇ? ਬਾਬੂ, ਮੰਮੀ ਕਿੱਥੇ ਆਏ ਨੇ? ਕਿੱਥੇ ਤੁਹਾਨੂੰ ਅੱਛਾ ਨਹੀਂ ਲੱਗ ਰਿਹਾ ਨਾ ਮੰਮੀ ਇੱਥੇ ਆਏ ਨੇ?
ਲੱਗ ਰਿਹਾ।
ਨਹੀਂ ਲੱਗ ਰਿਹਾ ਇਬਾਦਤ ਨੂੰ ਅੱਛਾ। ਦੇਖ ਰਹੀ ਸੂਟਾਂ ਵੱਲ ਨੂੰ ਦੇਖਿਓ।
ਹਾਂ।
ਲਓ ਜੀ, 3v2 ਚ ਢਿੱਡ ਪੂਜਾ ਪੇਟ ਪੂਜਾ ਕਰ ਲਈ, ਹੁਣ ਚੱਲਦੇ ਆ ਜੀ ਸਮਾਨ ਖਰੀਦਣ। ਕਿਰਨ ਤਾਂ ਟੁੰਨ ਹੋ ਗਈ ਮੈਮ,
ਪੂੜੀਆਂ ਖਾ ਕੇ।
ਪੁੜੀਆਂ ਖਾ ਲਈਆਂ ਪੁੜੀਆਂ, ਸਹੀ ਗੱਲ, ਵੇਦਮੀ ਪੁੜੀ ਹੈ ਨਾ।
ਬੇਦਮੀ ਪੂੜੀ, ਬੇਦਮੀ ਬੇਦਮੀ।
ਲਓ ਜੀ, ਖਾਣਾ ਖੁਣਾ ਖਾ ਕੇ ਹੁਣ ਨਿਕਲੀਏ ਰਾਮ ਦਰਬਾਰ, ਉੱਥੋਂ ਲਈਏ ਟੇਬਲਸ, ਕੁਝ ਲਾਈਟਾਂ, ਕੁਝ ਚੇਅਰਾਂ। ਫਿਰ ਜਾਣਾ ਮੈਮ ਹੁਣਾਂ ਦੇ ਨਾਲ ਚੰਡੀਗੜ੍ਹ 22 ਸੈਕਟਰ, ਉੱਥੋਂ ਕੁਝ ਹੋਰ ਸਮਾਨ ਖਰੀਦਣਾ ਹੈ। ਮਤਲਬ ਰੂਟ ਲੰਬਾ ਹੀ ਹੈ ਅੱਜ, ਹਨੇਰੇ ਪਏ ਵੜਾਂਗੇ ਮੈਨੂੰ ਲੱਗਦਾ ਮੈਮ ਆਪਾਂ ਘਰੇ।
ਹਾਂ, ਸਹੀ ਗੱਲ ਆ, ਥੋੜਾ ਹੋ
ਹਾਂ, ਲੱਗ
ਪੈ ਜਾਊਗਾ ਹਨੇਰਾ, ਹੋ ਜਾਊਗਾ।
ਜਾਊਗਾ ਸ਼ਾਮ ਹਨਾ।
ਅੱਜ ਮੌਸਮ ਵੀ ਇਸ ਤਰ੍ਹਾਂ ਦਾ।
ਮੌਸਮ ਵਧੀਆ, ਮੌਸਮ ਬਹੁਤ ਵਧੀਆ, ਵਾਕਈ ਮੌਸਮ ਬਹੁਤ ਸੋਹਣਾ ਹੈ, ਬੱਦਲਵਾਈ ਪੂਰੀ ਹੋਈ ਪਈ ਹੈ।
ਮੌਸਮ ਵਧੀਆ।
ਆ ਜਾਓ, ਤੁਹਾਨੂੰ ਸ਼ਾਪਿੰਗ ਕਰਾ ਦਾਂ।
ਆ ਜਾਓ, ਆ ਚਲੋ ਚਲੋ।
ਆ ਜਾਓ, ਆ ਜਾਓ।
ਹਾਂ, ਸਵੇਰ ਦੇ ਤੁਸੀਂ ਕਰਾਈ ਜਾਂਦੇ ਹੋ।
ਪਸੰਦ ਆਉਂਦੇ ਤੇ ਆਪਾਂ ਪਰ।
ਕੁਛ ਨਹੀਂ ਪਸੰਦ ਆ ਰਿਹਾ, ਗੇੜੇ ਮਾਰ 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 ਅੱਕੇ ਪਿਆ। ਪਤਾ ਲੱਗੇਗਾ ਜਲੂਸ ਹੀ ਕੱਢ ਕੇ ਲੈ ਗਿਆ, ਗੰਦਾ ਮੰਦਾ ਚੱਕ ਕੇ ਲੈ ਗਿਆ ਗੁੱਸੇ ਚ ਆ ਕੇ। ਕਿਰਨ ਤੇ ਡਾਕਟਰ ਕਿਰਨ ਮੈਮ, ਦੋਨੋਂ ਹੀ ਕਿਰਨਸ, ਉਹ ਗਏ ਨੇ ਜੀ ਲਾਈਟਾਂ ਦੇਖਣ। ਅਸੀਂ ਆਏ ਸੀ ਜਿੱਥੇ ਟੇਬਲ ਚੇਅਰਾਂ ਦੇਖਣ। ਮੈਂ ਤਾਂ ਟੇਬਲ ਚੇਅਰਾਂ ਲੈ ਲਈਆਂ, ਮੈਂ ਤੁਹਾਨੂੰ ਦਿਖਾਈ ਨਹੀਂ ਹਲੇ। ਮੈਂ ਚਲੋ ਇੱਕ ਵਾਰੀ ਲਾਵਾਂਗੇ, ਉਦੋਂ ਦਿਖਾਵਾਂਗੇ ਜਦੋਂ ਸੈਟਅਪ ਕਰਾਂਗੇ ਸਾਰਾ। ਟੇਬਲ ਚੇਅਰਸ ਸਭ ਲੈ ਲਿਆ ਤੇ ਪੇ ਕਰਤੇ, ਤਾਂ ਕੱਲ ਪਹੁੰਚ ਜਾਣਗੀਆਂ ਆਪਣੇ ਘਰ।
ਤੇ ਫਿਰ ਇੱਥੇ ਕੁਝ ਲਾਈਟਸ, ਕੁਝ ਲੈਂਪ ਸ਼ੇਡਸ ਡਾਕਟਰ ਕਿਰਨ ਮੈਮ ਨੇ ਵੀ ਲੈਣੀ ਸਨ। ਸੋ ਉਹ ਤੇ ਕਿਰਨ ਦੋਨੋਂ ਗਏ ਆ ਉਹ ਦੇਖਣ। ਮੈਂ ਤੇ ਇਬਾਦਤ ਗੱਡੀ ਵਿੱਚ ਆ। ਇਬਾਦਤ ਨਿੱਕਾ ਜਿਹਾ ਖਾਲਸਾ ਦੇਖ ਰਹੀ ਹੈ, ਅਨੰਦਪੁਰ ਚੱਲੇ ਆ ਹਨਾ। ਤੇ ਬਾਹਰ ਪੈ ਰਹੀ ਹੈ ਬਾਰਿਸ਼, ਇਸ ਕਰਕੇ ਮੈਂ ਇਬਾਦਤ ਨੂੰ ਲੈ ਕੇ ਬਹਿ ਗਿਆ। ਮੈਂ ਕਿਹਾ ਰਹਿਣ ਦਿਓ, ਤੁਸੀਂ ਜਾਓ, ਇਬਾਦਤ ਨੂੰ ਮੈਂ ਲੈ ਕੇ ਬਹਿ ਜਾਣਾ। ਸੋ ਅਸੀਂ ਦੋਨੋਂ, ਬਾਬੂ ਮੇਰਾ ਤੇ ਮੈਂ, ਇੱਥੇ ਬੈਠੇ ਹਾਂ। ਲਓ ਜੀ ਦੋਸਤੋ, ਮੈਂ ਸਾਰਾ ਸਮਾਨ ਖਰੀਦ ਲਿਆ। ਸਮਾਨ ਦੇ ਵਿੱਚ ਮੈਂ ਖਰੀਦਿਆ ਜੀ ਟੇਬਲ, ਚੇਅਰਾਂ, ਹੋਰ ਛੋਟਾ ਮੋਟਾ ਲੱਲੇ ਬੱਬੇ ਜੋ ਯੂਜ਼ ਹੋਣਾ ਹੁੰਦਾ ਆਫਿਸ ਦੇ ਵਿੱਚ ਸਮਾਨ ਛੋਟਾ ਛੋਟਾ। ਆਫਿਸ ਬੇਸਿਕਲੀ ਦੋਸਤੋ ਆਪਣਾ ਇੱਕ ਫਲੈਟ ਹੈ। ਇਹ ਫਲੈਟ ਦੇ ਵਿੱਚ ਆਪਾਂ ਇੱਕ ਰੂਮ ਨੂੰ ਬਣਾਇਆ ਜੀ ਪ੍ਰੋਪਰ ਆਫਿਸ ਮੀਟਿੰਗ ਪਲੇਸ, ਜਿੱਥੇ ਸੱਜਣ ਮਿੱਤਰ, ਵੀਰ ਭੈਣ ਜਿੰਨੇ ਵੀ ਆਉਂਦੇ ਨੇ ਬਾਹਰ ਜਾਣ ਵਾਸਤੇ ਜਾਂ ਉੱਦਾਂ ਕਈ ਹੋਰ ਮਸਲਿਆਂ ਨੂੰ ਮਿਲਣ ਵਾਸਤੇ ਆਉਂਦੇ ਨੇ, ਕਿਉਂਕਿ ਮਿਲਣ ਵਾਸਤੇ ਥਾਂ ਚਾਹੀਦੀ ਪ੍ਰੋਪਰ। ਘਰ ਦੇ ਵਿੱਚ ਕਈ ਵਾਰ ਫੈਮਿਲੀ ਹੁੰਦੀ ਹੈ, ਬੱਚੇ ਹੁੰਦੇ ਆ, ਜਾਂ ਕਈ ਵਾਰ ਮੈਂ ਬਾਹਰ ਹੁੰਦਾ। ਸੋ ਅਸੀਂ ਬਾਹਰ ਹੁੰਦੇ ਤਾਂ ਲੋਕ ਹੁੰਦਾ ਹੈ। ਕਈ ਵਾਰ ਮੰਨ ਲਓ ਵੇਟ ਕਰਨੀ ਪੈਂਦੀ ਏ ਆਏ ਗਏ ਨੂੰ, ਹਨਾ, ਵੀ ਬਾਹਰ ਖੜੇ ਰਹਿੰਦੇ ਨੇ, ਉਹ ਚੱਕਰ ਦਾ ਹੀ ਹੋਏਗਾ। ਆਫਿਸ ਦੇ ਵਿੱਚ ਕੋਈ ਨਾ ਕੋਈ ਸਟਾਫ ਮੈਂਬਰ ਹੋਏਗਾ, ਜੇ ਕੋਈ ਆਉਂਦਾ ਹੈ ਤਾਂ ਜੇ ਅਸੀਂ ਕਿਤੇ ਬਾਹਰ ਵੀ ਹਾਂ ਤਾਂ ਵੇਟਿੰਗ ਵਾਸਤੇ ਏਰੀਆ ਬਣਿਆ ਹੋਣਾ, ਚਾਹ ਪਾਣੀ ਦਾ ਇੰਤਜ਼ਾਮ ਵੀ ਹੋਊਗਾ ਵਧੀਆ, ਹਨਾ, ਵੇਟ ਕਰਨ ਵਾਸਤੇ ਕੋਈ ਜ਼ਿਆਦਾ ਤਕਲੀਫ ਨਹੀਂ ਹੋਏਗੀ। ਉਹ ਏਰੀਆ ਬਣਾ ਲਿਆ। ਇੱਕ ਕਮਰੇ ਨੂੰ ਅਸੀਂ ਮਿਊਜ਼ਿਕ ਰੂਮ ਬਣਾ ਰਹੇ ਹਾਂ ਆਪਣਾ। ਬੱਚੇ ਜਿਹੜੇ ਮੇਰੇ ਸਟੂਡੈਂਟਸ ਆ ਕੇ ਇੱਥੇ ਨਾਲ ਪੜ੍ਹਿਆ ਕਰਨਗੇ, ਅਸੀਂ ਗਾਇਆ ਕਰਾਂਗੇ, ਮਤਲਬ ਵਧੀਆ ਏਰੀਆ ਬਣਾਵਾਂਗੇ, ਮਤਲਬ ਵਧੀਆ ਸਿਸਟਮ ਹੋਏਗਾ। ਹੁਣ ਉਹਦੇ ਵਾਸਤੇ ਹੋ ਗਿਆ। ਹਾਲੇ ਮੈਂ ਬਹੁਤ ਜ਼ਿਆਦਾ ਡੈਕੋਰੇਸ਼ਨ ਦੇ ਉੱਪਰ ਇੱਦਾਂ ਉਹਦਾ ਖਰਚਾ ਨਹੀਂ ਕਰ ਰਿਹਾ ਹੈਗਾ, ਸਿਰਫ ਬੇਸਿਕ ਬੇਸਿਕ ਕੰਮ ਕਰ ਰਿਹਾ। ਹੌਲੀ ਹੌਲੀ ਦੇਖਾਂਗੇ ਸਿਸਟਮ ਬਣਾ ਕੇ, ਹੈ ਨਾ। ਤੇ ਬਹੁਤ ਜ਼ਿਆਦਾ ਡੈਕੋਰੇਟਿਵ ਤਾਂ ਮੈਂ ਐਵੇਂ ਝੂਠ ਬੋਲਦੀ ਕਿ ਉਹਨਾਂ ਤਬਾਹੀ ਲਿਆ ਦਾਂਗੇ, ਕੱਚ ਖਿੱਚ ਖਿੱਚ ਦਾਂਗੇ। ਬੇਸਿਕਲੀ ਆਏ ਹਾਏ ਭਾਂਡੇ, ਬੇਸਿਕਲੀ ਇੱਦਾਂ ਦਾ ਕੰਮ ਹੋ ਜੇ ਕਿ ਬੈਠਣ ਲਾਇਕ ਵਧੀਆ ਹੋ ਜੇ, ਆਇਆ ਗਿਆ ਸੱਜਣ ਮਿੱਤਰ ਚੰਗਾ ਲੱਗੇ, ਇਹ ਸਿਸਟਮ ਆਪਾਂ ਬਣਾਉਣਾ ਚਾਹੁੰਦੇ ਹਾਂ। ਬਾਕੀ ਜਿਵੇਂ ਰੱਬ ਨੂੰ ਮਨਜ਼ੂਰ, ਠੀਕ ਹੈ। ਤੇ ਹੁਣ ਇਬਾਦਤ ਨੂੰ ਅੱਜ ਨੱਕ ਵਗ ਰਹੀ ਹੈ, ਇਬਾਦਤ ਨੂੰ ਥੋੜ੍ਹਾ ਜਿਹਾ ਜ਼ੁਕਾਮ ਹੋ ਗਿਆ, ਦਵਾਈ ਲਿਆਂਦੀ, ਇਬਾਦਤ ਦੀ ਦਵਾਈ ਦਿੱਤੀ ਹੈ ਇਹਨੂੰ, ਤੇ ਇਹ ਖਾਂਸੀ ਵੀ ਆ ਰਹੀ ਹੈ, ਮੌਸਮ ਚੇਂਜ ਹੋ ਰਿਹਾ ਮੇਬੀ ਤਾਂ ਕਰਕੇ, ਹੈ ਨਾ। ਤੇ ਉਸ ਹਿਸਾਬ ਨਾਲ ਉਹਦੀ ਨੱਕ ਦੀ ਦਵਾਈ ਦੇ ਦਿੱਤੀ ਹੈ, ਸਲਾਈਨ ਵਾਟਰ ਪਾ ਦਿੱਤਾ, ਡਨ ਸਾਰਾ ਕੁਝ। ਹੁਣ ਪਿਆਸ ਬਹੁਤ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਅੱਜ ਅਸੀਂ ਖਾਧੇ ਨੇ ਕੁਲਚੇ ਸਿੰਧੀ ਸਵੀਟਸ ਵਿੱਚ ਬੈਠ ਕੇ। ਕਿਰਨ ਨੇ ਤਾਂ ਪੁੜੀਆਂ ਖਾਧੀਆਂ ਨੇ ਨਾ ਖਿੱਚ ਕੇ, ਕਿਰਨ ਨੇ ਖਾਸਾ ਜ਼ਿਆਦਾ ਖਾ ਲਿਆ ਔਰ ਜ਼ਿਆਦੀਆਂ ਖਾਧੀਆਂ ਨੇ, ਐਕਸਟਰਾ ਵੀ ਮੰਗਾਈਆਂ ਨੇ।
ਕਿੰਨੀਆਂ ਕੁ ਖਾ ਲਈਆਂ ਮੈਂ। ਇੱਕ ਐਕਸਟਰਾ ਲਿੱਤੀ ਆ।
ਇਹ ਮੈਡਮ ਤੋਂ ਵੀ ਭਟੂਰੇ ਲਿੱਤੇ ਸੀ ਤੁਸੀਂ,
ਨਾਲ ਆ ਜਾਂਦੇ।
ਨਾ ਲਈ ਜਾਂਦੇ। ਤੇ ਆਪਣਾ ਡਨ ਹੋ ਗਿਆ ਜੀ ਦੋਸਤੋ। ਹੁਣ ਬਸ ਹੋਪਫੁਲੀ ਕੱਲ੍ਹ ਜਾਂ ਪਰਸੋਂ ਤੱਕ ਆਪਾਂ ਉੱਥੇ ਬਹਿਣਾ ਸ਼ੁਰੂ ਕਰ ਦਾਂਗੇ। ਦੋ ਕੁ ਦਿਨਾਂ ਨਹੀਂ, ਕੱਲ੍ਹ ਤਾਂ ਨਹੀਂ ਹੁੰਦਾ, ਕੱਲ੍ਹ ਨਹੀਂ, 2-3 ਦਿਨ ਲੱਗ ਹੀ ਜਾਣਗੇ। ਹਾਲੇ ਪਹਿਲਾਂ ਥੋੜ੍ਹੀ ਸਫਾਈ ਸਫੂਈ ਕਰਾ ਲਈਏ। ਸਫਾਈ ਤਾਂ ਵੈਸੇ ਕਰਾਉਣੀ ਪੈਂਦੀ ਹੈ ਕਿਉਂਕਿ ਪਹਿਲਾਂ ਕੋਈ ਹੋਰ ਰਹਿੰਦੇ ਸਨ ਉੱਥੇ ਫਲੈਟ ਤੋਂ, ਉਹ ਸਫਾਈ ਸਫੂਈ ਕਰਾ ਲਈਏ। ਅਤੇ ਥੋੜ੍ਹਾ ਜਿਹਾ ਸੋਚ ਰਿਹਾ ਵੀ ਜਿੱਥੇ ਜਿੱਥੇ ਪੇਂਟ ਖਰਾਬ ਹੈ ਪੇਂਟ ਵੀ ਕਰਾ ਲਈਏ ਉਸ ਥਾਂ ਦੇ ਉੱਪਰ, ਥੋੜ੍ਹਾ ਜਚਣ ਜਿਹਾ ਲੱਗ ਜਾਂਦਾ।
ਬਾਕੀ ਤੁਹਾਨੂੰ ਦਿਖਾਵਾਂਗੇ ਕੱਲ੍ਹ ਫਲੈਟ, ਫਿਰ ਕੱਲ੍ਹ ਉਹਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰੀ ਕਿਹੜਾ ਫਲੈਟ ਹੈ, ਫਿਰ ਤੁਸੀਂ ਦੇਖਿਓ, ਫਿਰ ਤੁਹਾਨੂੰ ਸਾਰਾ ਸਮਝ ਆ ਜਾਏਗਾ। ਠੀਕ ਹੈ। ਹੁਣ ਇਬਾਦਤ ਦੀਆਂ ਮਸਕਰੀਆਂ ਦੇਖੋ। ਕਰ ਬੇਟੂ ਕਰ, ਗੁੱਸਾ ਕਰ ਰਹੀ ਹੈ। ਹਾਂ, ਮੈਨੂੰ ਗੁੱਸਾ ਕਰਤਾ ਨੇ ਵੀ ਕਿਉਂ ਚੀਚੀ ਕਰ ਰਹੇ ਹੈ ਇਬਾਦਤ। ਹਾਂ ਦੱਸੋ, ਨੋਜੀ ਹੋਈ ਠੀਕ ਹੈ ਨਹੀਂ ਹੋਈ?
ਮਿੱਠੂ ਸੌਂ ਜਾ ਅੱਜ ਟਾਈਮ ਸਿਰ ਸੌਂ ਜੀ। ਲੈ।
ਨਹੀਂ ਸੁਣਾ। ਏ ਹਪ।
ਅਸੀਂ ਤੈਨੂੰ ਦਵਾਈ ਦਿੱਤੀ ਵੀ ਸੌਂ ਜਾਊਗੀ ਟਾਈਮ ਤੇ, ਤੇ ਮੈਨੂੰ ਤਾਂ ਐਨਰਜੀ ਆ ਗਈ ਹੈ।
ਉਲਟਾ ਹੋ ਜਾਂਦਾ ਹੁੰਦਾ ਕਈ ਵਾਰ, ਨੀਂਦ ਦੀ ਦਵਾਈ ਨਾਲ ਨਾ ਹਾਈਪਰ ਹੋ ਜਾਂਦਾ ਹੁੰਦਾ।
ਹਾਂ ਦੋਸਤੋ, ਅਗਲੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਕੱਲ੍ਹ ਤੁਹਾਨੂੰ ਪਤਾ ਸੀ ਕਿ ਮੈਂ ਸਮਾਨ ਸਮੂਨ ਖਰੀਦ ਲਿਆ ਸੀ। ਇਬਾਦਤ ਮੇਰੀ ਗੋਦੀ 'ਚ, ਇਬਾਦਤ ਨੂੰ ਲੱਗ ਗਿਆ ਸੀ ਜ਼ੁਕਾਮ ਤੇ ਰਾਤ ਥੋੜ੍ਹੀ ਤਬੀਅਤ ਇਹਦੀ ਖਰਾਬ ਹੋ ਗਈ ਸੀ, ਬੁਖਾਰ ਇਹਨੂੰ ਹੋ ਗਿਆ ਸੀ ਇਬਾਦਤ ਨੂੰ, ਤੇ ਬੁਖਾਰ ਤੋਂ ਬਾਅਦ ਜ਼ੁਕਾਮ ਇਹਨੂੰ ਬਹੁਤ ਜ਼ਿਆਦਾ ਹੋ ਗਿਆ ਸੀ। ਪਰਮਾਤਮਾ ਦੀ ਮਿਹਰ, ਤੁਹਾਡੀਆਂ ਦੁਆਵਾਂ ਤੇ ਇਬਾਦਤ ਹੁਣ ਥੋੜ੍ਹੀ ਠੀਕ ਫੀਲ ਕਰ ਰਹੀ ਹੈਗੀ ਹੈ ਤੇ ਸੁਰ ਸੁਰ ਹਲੇ ਵੀ ਨੱਕ ਕਰ ਰਹੀ ਹੈ, ਲੇਕਿਨ ਉਹਨੂੰ ਫੀਵਰ ਨਹੀਂ ਹੈਗਾ ਇਹਨੂੰ। ਤੇ ਜਿਹਦੇ ਕਰਕੇ ਹੁਣ ਸਾਡਾ ਵੀ ਤਕਰੀਬਨ ਤਕਰੀਬਨ ਦੁਪਹਿਰ ਦੇ ਸਵੇਰ ਦੇ 12 ਹੀ ਵੱਜੇ ਪਏ ਨੇ। ਅਸੀਂ ਸਵੇਰ ਦੇ ਇਹਦੇ 'ਚ ਲੱਗੇ ਹੋਏ ਹਾਂ, ਖਾਣਾ ਵੀ ਨਹੀਂ ਖਾਧਾ ਵੀ ਚਲੋ ਇਬਾਦਤ ਇਹਨੂੰ ਦੇਖ ਲਈਏ, ਕਿਉਂਕਿ ਅੱਜ ਮੈਂ ਫਲੈਟ ਵਿੱਚ ਸ਼ਿਫਟਿੰਗ ਕਰਨੀ ਸੀ। ਸੋ ਅੱਜ ਦੀ ਸ਼ਿਫਟਿੰਗ ਮੈਂ ਨਹੀਂ ਕਰ ਪਾਵਾਂਗਾ, ਉਹ ਕਾਰਨ ਇਬਾਦਤ ਕਰਕੇ, ਕਿਉਂਕਿ ਇਹਦੀ ਕੇਅਰ ਜ਼ਿਆਦਾ ਜ਼ਰੂਰੀ ਹੈ। ਸੋ ਪਹਿਲਾਂ ਆਪਾਂ ਇਹਦੀ ਕੇਅਰ ਕਰ ਲਈ, ਫਿਰ ਸ਼ਿਫਟਿੰਗ ਸ਼ੁਫਟਿੰਗ ਦੇਖਾਂਗੇ। ਤੇ ਜਿਹੜਾ ਸਮਾਨ ਆਉਣਾ ਸੀ ਉਹਨਾਂ ਨੂੰ ਵੀ ਮੈਂ ਕਹਿ ਤਾ ਹਾਲੇ ਨਾ ਭੇਜੋ, ਕਿਉਂਕਿ ਫਿਰ ਮੈਂ ਥੋੜ੍ਹਾ ਬਾਅਦ 'ਚ ਭੇਜ ਦਿਓ। ਹੁਣ ਉਹ ਸਮਾਨ ਭੇਜਣਗੇ ਜਿਸ ਟਾਈਮ ਬਾਅਦ ਮੈਨੂੰ ਲੱਗਿਆ ਇਬਾਦਤ ਹੁਣ ਐਕਟਿਵ ਹੈ, ਖੇਡ ਰਹੀ ਹੈ, ਭੱਜ ਰਹੀ ਹੈ, ਵਾਕਰ ਚਲਾ ਰਹੀ ਹੈ, ਫਿਰ ਹੀ ਮੈਂ ਕੰਮ ਸ਼ੁਰੂ ਕਰੂੰਗਾ। ਬਾਬੂ ਬਾਬੂ ਆ ਦੇਖੋ, ਸਾਰੇ ਤੁਹਾਨੂੰ ਬਲੈਸਿੰਗਸ ਦੇ ਰਹੇ ਨੇ। ਤੇ ਹੁਣ ਤੁਹਾਨੂੰ ਫਲੈਟ ਵੀ ਦਿਖਾਉਂਦੇ ਆ ਜੀ। ਪਹਿਲੀ ਗੱਲ ਤਾਂ ਕੱਲ੍ਹ ਦੇ ਵਲੋਗ ਵਿੱਚ ਦੇਖਿਓ ਤੁਸੀਂ ਫਲੈਟ ਕਿਵੇਂ ਹੈ। ਅੱਜ ਦਾ ਵਲੋਗ ਤਾਂ ਸਾਡਾ ਇੰਨਾ ਹੀ ਪ੍ਰਵਾਨ ਕਰਿਓ, ਕਿਉਂਕਿ ਥੋੜ੍ਹਾ ਜਿਹਾ ਇਬਾਦਤ ਕਰਕੇ 2 ਦਿਨ ਹੋ ਗਏ ਨੇ, 2 ਦਿਨ ਤੋਂ ਵਲੋਗ ਨਹੀਂ ਪਾਇਆ। ਤੇ 2 ਦਿਨ ਤੋਂ ਵਲੋਗ ਤਾਂ ਨਹੀਂ ਪਾਇਆ ਕਿ ਤੁਹਾਨੂੰ ਪਤਾ ਕਿ ਕੰਮ ਕਾਜ 'ਚ ਮੈਂ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ ਸੀ, ਭੱਜ ਨੱਠ ਕਰਨੀ ਸੀ। ਹਾਂਜੀ ਹਾਂਜੀ ਹਾਂਜੀ, ਦੱਸੋ। ਓਏ ਤੇਰੀ ਦੀ, ਓਏ ਤੇਰੀ ਦੀ, ਉਹ ਦੇਖੋ ਪਾਪਾ, ਉਹਦੇ ਪਾਪਾ। 2 ਦਿਨ ਤੋਂ ਵਲੋਗ ਇਸੇ ਕਰਕੇ ਨਹੀਂ ਆਇਆ ਕਿਉਂਕਿ ਕੰਮ ਕਾਜ 'ਚ ਇੰਨੇ ਵਿਅਸਤ ਸੀ ਨਾ, ਫੋਨ ਚੱਕਣ ਦਾ ਟਾਈਮ ਨਹੀਂ ਸੀ। ਫਿਰ ਚਲੋ ਮਾੜਾ ਮੋਟਾ ਸੀ ਤੁਹਾਨੂੰ ਪਤਾ ਲੱਗਦਾ ਰਿਹਾ ਵੀ ਜਿਉਣਾ ਕਿਰਨ ਕਿੱਥੇ ਨੇ, ਇਬਾਦਤ ਕਿੱਥੇ ਹੈ, ਕੀ ਕਰ ਰਹੇ ਨੇ। ਸੋ ਉਹਦੇ ਲਈ ਅੱਜ ਦਾ ਵਲੋਗ ਜਿਹੜਾ ਪਾਇਆ ਇੰਨਾ ਪ੍ਰਵਾਨ ਕਰਿਓ। ਕੱਲ੍ਹ ਦੇ ਵਲੋਗ ਵਿੱਚ ਤੁਹਾਨੂੰ ਸਾਰਾ ਫਲੈਟ ਦਿਖਾਵਾਂਗੇ, ਕਿਵੇਂ ਸੈਟਿੰਗ ਕਰ ਰਹੇ ਹਾਂ, ਕਿੱਥੇ ਕਿੱਥੇ ਕਰ ਰਹੇ ਹਾਂ, ਉਹ ਦਿਖਾਵਾਂਗੇ। ਤੇ ਮਾਫੀ ਚਾਹੁੰਦੇ ਹਾਂ ਲੇਟ ਵਲੋਗ ਲਈ। ਤੇ ਹੁਣ ਦਿਓ ਬਾਏ। ਇਹਨੂੰ ਮੈਂ ਸਾਂਭ ਲਾਂ, ਇਹ ਕੁਝ ਕਹਿ ਰਹੀ ਹੈ ਮੈਨੂੰ, ਕੁਝ ਕਹਿਣਾ ਚਾਹ ਰਹੀ ਹੈ ਮੈਨੂੰ, ਹਾਲੇ ਸਮਝ ਨਹੀਂ ਆ ਰਹੀ। ਸਮਝ ਗਿਆ ਤੁਸੀਂ ਗੁੱਸਾ ਕਰ ਰਹੇ ਹੋ ਵੀ ਪਾਪਾ ਫੋਨ ਬੰਦ ਕਰ ਦਿਓ। ਆਏ ਹਾਏ ਆਏ ਹਾਏ, ਬਦੋ ਬਦੀ ਬਦੋ ਬਦੀ। ਚਲੋ ਦੋਸਤੋ, ਮਿਲਦੇ ਹਾਂ ਕੱਲ੍ਹ, ਬਾਏ ਬਾਏ।